ਇੱਕ ਮਸ਼ਹੂਰ ਅਦਾਕਾਰਾ ਦੀ ਮੌਤ ਹੋ ਚੁੱਕੀ ਹੈ ਤੇ ਘਰ ਦੇ ਅਪਾਰਟਮੈਂਟ ਦੇ ਵਿੱਚ ਨੌਂ ਮਹੀਨੇ ਤੱਕ ਲਾਸ਼ ਜਿਹੜੀ ਹੈ ਉਹ ਸੜਦੀ ਰਹੀ। ਜੀ ਹਾਂ, ਹੈਰਾਨ ਕਰਦੀ ਖਬਰ ਸਾਹਮਣੇ ਆ ਰਹੀ ਹੈ। ਕਈ ਫਿਲਮਾਂ ਅਤੇ ਟੀਵੀ ਸੀਰੀਅਲਸ ਦੇ ਵਿੱਚ ਕੰਮ ਕਰਨ ਵਾਲੀ ਇਸ ਅਦਾਕਾਰਾ ਦੀ ਮੌਤ ਹੋ ਚੁੱਕੀ ਹੈ, ਜਿਸ ਦਾ ਪਤਾ ਦੇਖ ਸਕਦੇ ਹੋ ਨੌਵੇਂ ਮਹੀਨੇ ਲੱਗ ਰਿਹਾ ਹੈ। ਘਰ ਦੇ ਅਪਾਰਟਮੈਂਟ ਦੇ ਵਿੱਚ ਦੱਸ ਦਈਏ ਕਿ ਕਮਰੇ ਦੇ ਵਿੱਚ ਇਸ ਦੀ ਲਾਸ਼ ਸੜਦੀ ਰਹੀ। ਇੰਨੀ ਕਿ ਇਸ ਦੀ ਲਾਸ਼ ਸੜ ਗਈ ਕਿ ਛੂਹਣ ਦੇ ਨਾਲ ਹੱਡੀਆਂ ਤੱਕ ਟੁੱਟ ਰਹੀਆਂ ਨੇ, ਨਹੁੰ ਸੁੰਗੜ ਚੁੱਕੇ ਨੇ, ਚਿਹਰਾ ਤੱਕ ਪਛਾਣਿਆ ਨਹੀਂ ਜਾ ਰਿਹਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਕੋਈ ਫ- ਫਲ ਫਰੂਟ ਵੀ ਜੇ ਥੋੜੀ ਦੇਰ ਦੇ ਲਈ ਰੱਖ ਦਿੱਤਾ ਜਾਵੇ, ਉਸ ਤੋਂ ਬਾਅਦ ਉਹ ਕਿਹੋ ਜਿਹਾ ਹੋ ਜਾਂਦਾ। ਤਾਂ ਨੌ ਦੇਖ ਸਕਦੇ ਹੋ ਮਹੀਨੇ ਕਿਸ ਤਰੀਕੇ ਦੇ ਨਾਲ ਇਹ ਘਰ ਦੇ ਵਿੱਚ ਲਾਸ਼ ਪਈ ਰਹੀ ਅ, ਤੇ ਇਸ ਤਰੀਕੇ ਦੇ ਨਾਲ ਇਹ ਸੜ ਚੁੱਕੀ ਸੀ ਕਿ ਇਸ ਨੂੰ ਪਛਾਣਨਾ ਤੱਕ ਮੁਸ਼ਕਿਲ ਹੋ ਰਿਹਾ ਸੀ। ਹਾਲਾਂਕਿ ਫੋਰੈਂਸਿਕ ਟੀਮਾਂ ਦੇ ਵੱਲੋਂ ਇਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਇਹ ਅਦਾਕਾਰਾ ਦੀ ਲਾਸ਼ ਹੈ ਜੋ ਕਿ ਇਸ ਦੇ ਅ, ਅਪਾਰਟਮੈਂਟ ਦੇ ਵਿੱਚੋਂ ਮਿਲੀ ਹੈ। ਦਰਅਸਲ ਇਹਦਾ ਉਹਦਾ ਉਦੋਂ ਖੁਲਾਸਾ ਹੋਇਆ ਹੈ ਇਸ ਦੀ ਮੌਤ ਦਾ, ਜਦੋਂ ਅਦਾਲਤ ਦੇ ਨਿਯਮਾਂ ਦੇ ਮੁਤਾਬਕ ਇਹ- ਇਸ ਦਾ ਅਪਾਰਟਮੈਂਟ ਜਿਹੜਾ ਖਾਲੀ ਕਰਵਾਉਣ ਦੇ ਲਈ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਅੰਦਰ ਇਸ ਅਦਾਕਾਰਾ ਦੀ ਲਾਸ਼ ਮਿਲੀ ਹੋਈ ਹੈ। ਦੱਸਦੇ ਕਿ ਬੇਹੱਦ ਮਸ਼ਹੂਰ ਅਦਾਕਾਰਾ ਕਈ ਫਿਲਮਾਂ ਅਤੇ ਟੀਵੀ ਸੀਰੀਅਲਸ ਦੇ ਵਿੱਚ ਕੰਮ ਕਰ ਚੁੱਕੀ ਸੀ ਤੇ ਦੇਖ ਸਕਦੇ ਹੋ ਕਿੰਨੀ ਕੁ ਭਿਆਨਕ ਮੌਤ ਹੋਈ ਹੈ। ਹਾਲਾਂਕਿ ਇਹ ਇੰਨੇ ਕੁ ਮਾੜੇ ਹਾਲਾਤ ਸੀਗੇ ਮ੍ਰਿਤਕ ਦੇਹ ਦੇ ਕਿ ਕਿਸ ਕਾਰਨ ਇਹ ਮੌਤ ਹੋਈ ਹੈ, ਇਹ ਵੀ ਨਹੀਂ ਹਲੇ ਤੱਕ ਪਤਾ ਲਗਾ ਸਕਿਆ ਹੈ, ਕਿਉਂਕਿ ਮਾਸਪੇਸ਼ੀਆਂ ਤੱਕ ਸੁੰਗੜ ਗਈਆਂ ਸੀ, ਨਹੁੰ ਸੁੰਗੜ ਗਏ ਸੀ, ਪੂਰਾ ਸਰੀਰ ਜਿਹੜਾ ਹੈ ਉਹ ਪੂਰਾ ਸੁੰਗੜ ਚੁੱਕਿਆ ਹੈ, ਹੱਥ ਲਗਾਉਣ ਦੇ ਨਾਲ ਹੱਡੀਆਂ ਤੱਕ ਟੁੱਟ ਰਹੀਆਂ ਨੇ। ਉਹ ਅਸੀਂ ਤੁਹਾਨੂੰ ਤਸਵੀਰਾਂ ਤੱਕ ਨਹੀਂ ਦਿਖਾ ਸਕਦੇ, ਪਰ ਇਹਨਾਂ ਤਸਵੀਰ ਜੋ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਉਹ ਅਦਾਕਾਰ ਹੈ ਜਿਸ ਦੀ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਅਦਾਕਾਰਾ ਹੁਮੈਰਾ ਅਸਗਰ ਅਲੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਹ ਕੁਝ ਦਿਨ ਪਹਿਲਾਂ ਕਰਾਚੀ ਦੇ ਇੱਕ ਅਪਾਰਟਮੈਂਟ ਦੇ ਵਿੱਚ ਮ੍ਰਿਤਕ ਮਿਲੀ ਸੀ। ਪੁਲਿਸ ਦੇ ਅਨੁਸਾਰ ਹੁਮੈਰਾ ਦੀ ਲਾਸ਼ ਕਰਾਚੀ ਦੇ ਅਪਾਰਟਮੈਂਟ ਵਿੱਚ ਸੜਨ ਦੀ ਹਾਲਤ ਵਿੱਚ ਪਹੁੰਚ ਗਈ ਸੀ ਤੇ ਹੁਣ ਅਦਾਕਾਰਾ ਦੀ ਪੋਸਟਮਾਰਟਮ ਰਿਪੋਰਟ ਵਿੱਚ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ ਹੈ। ਦਰਅਸਲ ਨਿਊਜ਼ ਏਜੰਸੀ, ਇੱਕ ਨਿੱਜੀ ਨਿਊਜ਼ ਏਜੰਸੀ ਦੇ ਵੱਲੋਂ ਸ਼ੁਰੂਆਤੀ ਪੋਸਟਮਾਰਟਮ ਰਿਪੋਰਟ ਦੇ ਅਨੁਸਾਰ ਹੁਮੈਰਾ ਦੀ ਮੌਤ ਲਗਭਗ ਅੱਠ ਤੋਂ ਦਸ ਮਹੀਨੇ ਪਹਿਲਾਂ ਹੋਈ ਸੀ ਤੇ ਕਈ ਟੀਵੀ ਸੀਰੀਅਲ ਤੇ ਫਿਲਮਾਂ 'ਚ ਕੰਮ ਕਰ ਚੁੱਕੀ ਬੱਤੀ ਸਾਲਾ ਹੁਮੈਰਾ ਇਕੱਲੀ ਰਹਿੰਦੀ ਸੀ ਅਤੇ ਕਈ ਟੈਲੀਵਿਜ਼ਨ ਸੀਰੀਅਲ ਅਤੇ ਦੋ ਫਿਲਮਾਂ ਵਿੱਚ ਕੰਮ ਕਰ ਚੁੱਕੀ। ਪਿਛਲੇ ਹਫ਼ਤੇ ਫਲੈਟ ਖਾਲੀ ਕਰਨ ਦੇ ਅਦਾਲਤ ਦੇ ਹੁਕਮ ਨੂੰ ਲਾਗੂ ਕਰਦੇ ਹੋਏ ਪੁਲਿਸ ਟੀਮ ਨੂੰ ਉਸ ਦੀ ਲਾਸ਼ ਸੜੀ ਹੋਈ ਹਾਲਤ ਦੇ ਵਿੱਚ ਅਪਾਰਟਮੈਂਟ ਦੇ ਵਿੱਚੋਂ ਮਿਲਦੀ ਹੈ। ਨਿੱਜੀ ਚੈਨਲ ਨੇ ਸ਼ੁੱਕਰਵਾਰ ਨੂੰ ਪੋਸਟਮਾਰਟਮ ਰਿਪੋਰਟ ਦੇ ਹਵਾਲੇ ਦੇ ਨਾਲ ਕਿਹਾ ਕਿ ਲਾਸ਼ ਬੁਰੀ ਤਰ੍ਹਾਂ ਸੜੀ ਹੋਈ ਸੀ ਅਤੇ ਰਿਕਵਰੀ ਸਮੇਂ ਉਸ ਦੀ ਪਛਾਣ ਤੱਕ ਨਹੀਂ ਹੋ ਸਕੀ। ਮੌਤ ਦੇ ਕਾਰਨਾਂ ਦਾ ਪਤਾ ਲਗਾਉਣਾ ਅਸੰਭਵ। ਪੋਸਟਮਾਰਟਮ ਰਿਪੋਰਟ ਦੇ ਨਤੀਜਿਆਂ ਅਨੁਸਾਰ ਲਾਸ਼ ਸੜਨ ਦੇ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕੀ ਸੀ ਤੇ ਚਿਹਰਿਆਂ ਦੀਆਂ ਮਾਸਪੇਸ਼ੀਆਂ ਤੱਕ ਪੂਰੀਆਂ ਸੜੀਆਂ ਹੋਈਆਂ ਸਨ। ਉਂਗਲਾਂ ਤੇ ਨੌ ਹੱਡੀਆਂ ਤੱਕ ਸੁੰਗੜ ਗਏ ਸਨ। ਅਦਾਕਾਰਾ ਦੇ ਸਰੀਰ ਦੀ ਹਾਲਤ ਅਜਿਹੀ ਸੀ ਕਿ ਉਸ ਨੂੰ ਛੂਹਣ ਤੇ ਹੱਡੀਆਂ ਤੱਕ ਟੁੱਟਣ ਲੱਗ ਪਈਆਂ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸੜਨ ਕਾਰਨ ਇਸ ਸਮੇਂ ਮੌਤ ਦੀ ਸਹੀ ਕਾਰਨ ਦਾ ਪਤਾ ਲਗਾਉਣਾ ਅਸੰਭਵ ਹੈ। ਖਬਰਾਂ ਅਨੁਸਾਰ ਡੀਐਨਏ ਪ੍ਰੋਫਾਈਲਿੰਗ ਅਤੇ ਟੌਕਸੀਕੋਲੋਜੀ ਟੈਸਟ ਚੱਲ ਰਹੇ ਨੇ ਤੇ ਇਹਨਾਂ ਤੋਂ ਹੋਰ ਜਾਣਕਾਰੀ ਮਿਲਣ ਦੀ ਉਮੀਦ ਹੈ। ਮਾਮਲਾ ਅਸਾਧਾਰਨ ਚੁਣੌਤੀਆਂ ਕਰ ਰਿਹਾ ਹੈ ਪੇਸ਼। ਦੱਸ ਦਈਏ ਕਿ ਹੁਮੈਰਾ ਦੇ ਪਰਿਵਾਰ ਨੂੰ ਵੀਰਵਾਰ ਨੂੰ ਉਸ ਦੇ ਅਵਸ਼ੇਸ਼ ਪ੍ਰਾਪਤ ਕੀਤੇ ਤੇ ਉਹਨਾਂ ਨੂੰ ਐਂਬੂਲੈਂਸ ਰਾਹੀਂ ਲਾਹੌਰ ਲਿਜਾਇਆ ਗਿਆ। ਇਸ ਤੋਂ ਪਹਿਲਾਂ ਦੱਖਣੀ ਜ਼ੋਨ ਦੇ ਡੀਆਈਜੀ ਅਸਦ ਰਜ਼ਾ ਨੇ ਕਿਹਾ ਹੈ ਕਿ ਹੁਮੈਰਾ ਦੇ ਪਰਿਵਾਰਕ ਮੈਂਬਰਾਂ ਦੇ ਅਧਿਕਾਰ ਦੀ ਲਾਸ਼ ਲੈਣ ਅਤੇ ਦਫਨਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ ਤੇ ਦਾਅਵਾ ਕਰਦੇ ਹੋਏ ਉਹਨਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਉਸ ਨਾਲ ਸੰਬੰਧਿਤ ਤੋੜ ਲਏ ਸਨ ਤੇ ਉਹਨਾਂ ਕਿਹਾ ਹੈ ਕਿ ਇਹ ਮਾਮਲਾ ਅਸਾਧਾਰਨ ਚੁਣੌਤੀਆਂ ਪੇਸ਼ ਕਰ ਰਿਹਾ ਹੈ, ਕਿਉਂਕਿ ਲਾਸ਼ ਇੰਨੇ ਲੰਬੇ ਸਮੇਂ ਤੋਂ ਨਹੀਂ ਮਿਲੀ ਸੀ ਅਤੇ ਨਾ ਹੀ ਕਿਸੇ ਗੁਆਂਢੀ ਨੇ ਇਸ ਦੀ ਜਾਂਚ ਕੀਤੀ ਤੇ ਨਾ ਹੀ ਇਹ ਕਿਸੇ ਨੂੰ ਕੁਝ ਸ਼ੱਕ ਹੋਇਆ।